ਮੈਂ ਆਹ ਸਾਰੀ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ, ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜਦੋਂ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ।
ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ, ਦਿਲੋਂ ਨਿਕਲੇ ਇਹਦੇ। ਔਰ ਮੇਰੇ ਵੀ ਅੱਖਾਂ 'ਚੋਂ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ, ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ।
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈਂ ਨਾ ਉਦੋਂ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਇਹ ਬੱਚੀ ਸਾਡੀ ਹੈ, ਠੀਕ ਹੈ। ਦੇਖੋ, ਪਿੱਛੇ ਜਿਹੇ ਇੱਕ ਜਿਹੜਾ ਭਾਣਾ ਵਰਤਿਆ, ਬੜਾ ਦੁਖਦਾਈ ਹੈ। ਹਸਬੈਂਡ ਵਾਈਫ ਸੀ ਜਿਹੜੇ ਕਿ ਮਾਨਸਾ ਸਾਈਡ ਸੁਨਾਮ ਤੋਂ ਸੀ। ਸੋ ਉਹਨਾਂ ਨੇ ਰੈਸਟੋਰੈਂਟ ਖੋਲ੍ਹਿਆ ਔਰ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਜਿੰਨੇ ਵੀ ਆਪਣੇ ਪੰਜਾਬੀ ਪੰਜਾਬ ਚ ਜਿਹੜੇ ਬੰਦੇ ਲਿਆ ਸਕਣ, ਉਹਨਾਂ ਨੇ ਉਸ ਢਾਬੇ ਵਿੱਚ ਜੌਬ ਦਿੱਤੀ ਸਾਰਿਆਂ ਨੂੰ। ਚਲੋ, ਗੈਸ ਲੀਕ ਕਰ ਗਈ ਕਿਉਂਕਿ ਸਰਦੀਆਂ, -15 ਉੱਥੇ ਟੈਂਪਰੇਚਰ ਸੀਗਾ ਤੇ 12 ਲੋਕਾਂ ਦੀ ਡੈਥ ਹੋਈ, ਜਿਨ੍ਹਾਂ ਚੋਂ 11 ਪੰਜਾਬ ਦੇ ਸੀ, ਇੱਕ ਉੱਥੋਂ ਦਾ ਲੋਕਲ ਬੰਦਾ ਸੀਗਾ। ਤੇ ਅੰਮ੍ਰਿਤਸਰ ਸਾਡੀ ਟੀਮ, ਹੇਰ ਸਾਹਿਬ ਸਾਡੇ ਪ੍ਰਧਾਨ ਖੜ੍ਹੇ ਨੇ ਨਾਲ। ਸੋ ਜਿੰਨੀਆਂ ਵੀ ਡੈੱਡ ਬੋਡੀਆਂ ਇੱਥੇ ਆਈਆਂ, ਸੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਗਿਆ। ਸਾਡੀਆਂ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਗਈਆਂ, ਜਿਨ੍ਹਾਂ ਨੇ ਜਾ ਕੇ ਉੱਥੇ ਸੰਸਕਾਰ ਕੀਤਾ। ਤੇ ਸਾਰਾ ਅਸੀਂ ਸਰਵੇ ਕੀਤਾ ਪੂਰਾ ਕਿ ਹਰ ਫੈਮਿਲੀ ਦੀ ਰਿਪੋਰਟ ਆ ਗਈ ਮੇਰੇ ਕੋਲ, ਜਿੱਥੇ ਜਿੱਥੇ ਲੋੜ ਸਮਝੀ ਗਈ। ਕਈ ਘਰ ਇਹੋ ਜਿਹੇ ਨੇ ਕਿ ਜਿਹਨਾਂ 'ਚ ਛੱਤ ਵੀ ਹੈ ਨਹੀਂ ਉੱਤੇ ਇਹਨਾਂ ਦੇ, ਤੇ ਉਹਦੇ ਬਾਰੇ ਅਸੀਂ ਫੈਸਲਾ ਲਿਆ।
ਕਿ ਪੰਜ ਘਰ ਇਹੋ ਜਿਹੇ ਨੇ ਜਿਹੜੇ ਕਿ ਅਸੀਂ ਹੁਣ ਬਣਾ ਕੇ ਦਿਆਂਗੇ ਉਹਨਾਂ ਨੂੰ ਜਾਂ ਉਹਨਾਂ ਨੂੰ ਮੁਰੰਮਤ ਕਰਕੇ ਦਿਆਂਗੇ ਜਿੱਥੇ ਲੋੜ ਸਮਝਾਂਗੇ। ਅੱਜ ਸੰਦੀਪ ਦੇ ਘਰ ਅਸੀਂ ਆਏ ਹਾਂ, ਉਹਦੀ ਮਿਸਿਜ਼ ਆ, ਬੇਟੀ ਛੋਟੀ ਇਹਦੀ 7 ਸਾਲ ਦੀ, ਇਹ ਵੀ ਅੰਮ੍ਰਿਤਸਰ ਪੜ੍ਹ ਰਹੀ ਹੈ ਤੇ ਉਹਦੇ ਫਾਦਰ ਸਾਹਿਬ ਵੀ ਹੈ। ਬੜਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਅਸੀਂ, ਬਹੁਤ ਮਾੜਾ ਹੋਇਆ, ਲੇਕਿਨ ਭਾਣਾ ਮੰਨਣਾ ਪੈਂਦਾ ਜੀ। ਤੇ ਟਰਸਟ ਵੱਲੋਂ ਸਾਡੀਆਂ ਕਈ ਸਕੀਮਾਂ ਚੱਲਦੀਆਂ ਨੇ। ਸੋ ਉਹਦੇ ਤਹਿਤ ਜਿਸ ਤਰ੍ਹਾਂ ਬੱਚੀ ਸਾਡੀ ਹੁਣ ਕਰ ਰਹੀ ਹੈ, ਪੜ੍ਹ ਰਹੀ ਹੈ, ਇਹਦੇ ਵਾਸਤੇ ਇੱਕ ਅਸੀਂ ਫਿਕਸ ਡਿਪੋਜ਼ਿਟ ਕਰਾਵਾਂਗੇ 2 ਲੱਖ ਰੁਪਏ ਦਾ, ਜਿਹੜਾ ਕਿ ਇਹਦੇ ਮੈਰਿਜ ਦੇ ਟਾਈਮ ਤੇ ਕੰਮ ਆਏਗਾ। ਸੋ ਉਹਨੂੰ ਕੋਈ ਕਢਾ ਨਹੀਂ ਸਕੇਗਾ ਕੈਸ਼, ਲੇਕਿਨ ਇਹਦੇ ਨਾਂ ਤੇ FDR ਹੋਏਗੀ ਜਿਹੜੀ ਕਿ ਅੱਗੇ ਵੱਧਦੀ ਜਾਏਗੀ। ਤੇ ਪੈਨਸ਼ਨ ਜਿਹੜੀ ਅਸੀਂ 5000 ਰੁਪਏ ਪੈਨਸ਼ਨ ਜਿਹੜੀ ਇਹਦੀ ਵਾਈਫ ਨੂੰ, ਉਹ ਵੀ ਟਰਸਟ ਵੱਲੋਂ ਲਾ ਰਹੇ ਹਾਂ। ਤੇ ਇੱਥੇ ਹੁਣ ਕੋਈ ਘਰ 'ਚ ਕੋਈ ਰਹਿ ਨਹੀਂ ਰਿਹਾ, ਲੇਕਿਨ ਜੇ ਅਗਰ ਰਹਿੰਦੇ ਨੇ ਇੱਥੇ ਆ ਕੇ, ਤੇ ਫਿਰ ਘਰ ਦੀ ਜੋ ਮੁਰੰਮਤ ਹੋਣ ਵਾਲੀ ਅਸੀਂ ਉਹ ਵੀ ਨਾਲ ਦੀ ਨਾਲ ਕਰਾਵਾਂਗੇ। ਇਸੇ ਤਰ੍ਹਾਂ ਬਾਕੀ ਜਿਹੜੀ ਫੈਮਿਲੀ ਹੈ ਉਹਨਾਂ ਨੂੰ ਵੀ ਅਸੀਂ ਜਾਵਾਂਗੇ, ਮੈਂ ਜ਼ਰੂਰ ਮਿਲਾਂਗਾ, ਜਾ ਕੇ ਹੌਸਲਾ ਦਿਆਂਗੇ ਘਰਦਿਆਂ ਨੂੰ, ਤੇ ਜਿੰਨੀ ਕੁ ਅਸੀਂ ਕਰ ਸਕਾਂਗੇ ਮਦਦ, ਅਸੀਂ ਆਪਣੇ ਵੱਲੋਂ ਪੂਰੀ ਮਦਦ ਉਹਨਾਂ ਦੀ ਕਰਾਂਗੇ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਤੇ ਜਿਨ੍ਹਾਂ ਨੇ ਸਾਡੇ ਬਾਰੇ ਕੋਈ ਸੋਚਿਆ। ਬਾਕੀ ਕੋਈ ਸੰਸਥਾ, ਕੋਈ ਸਾਡੇ ਕੋਲ ਲੀਡਰ, ਕੋਈ ਸਿਆਸੀ ਕੁਛ ਨਹੀਂ ਆਏ ਸਿਵਾਏ ਇਹਨਾਂ ਤੋਂ, ਸਰਬੱਤ ਭਲਾ ਵਾਲਿਆਂ ਤੋਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਲੋ, ਸਾਡੀ ਰੋਜੀ ਰੋਟੀ ਦਾ ਵੀ ਇਹਨਾਂ ਨੇ ਸੋਚਿਆ, ਮੇਰੇ ਬੱਚੇ ਬਾਰੇ ਵੀ ਸੋਚਿਆ ਤੇ ਮੈਂ ਬਸ ਇੰਨਾ ਹੀ ਧੰਨਵਾਦ ਕਰੂੰਗੀ, ਜ਼ਿਆਦਾ ਨਹੀਂ ਮੈਂ ਕਹਿ ਸਕੂੰਗੀ ਕੁਝ ਵੀ।